ਸਤਨਾਮ ਧਨ ਵਈ ਗੁਰੂ ਸਾਹਿਬ ਜੀ ਜੈਸਰੀ ਮਹੱਲਾ ਪੰਜਵਾ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਕੋਈ ਜਾਣੈ ਕਵਨ ਈਹਾ ਜਗ ਮੀਤ ਜਿਸ ਹੋਏ ਕਿਰਪਾਲ ਸੋਈ ਵਿਦ ਬੂਜੈ ਤਾ ਕੀ ਨਿਰਮਲ ਰੀਤ ਕੋਈ ਜਾਣ ਕਵਨ ਈਹ ਜਗ ਮੀਤ ਜਿਸ ਹੋਏ ਕਿਰਪਾਲ ਸੋਈ ਵਿਦ ਬੂਜੈ ਤਾ ਕੀ ਨਿਰਮਲ ਰੀਤ ਰਹਾ ਮਾਤ ਪਿਤਾ ਬਨਤਾ ਸੁਤ ਬੰਦਪ ਇਸਤ ਮੀਤ ਅਰ ਭਾਈ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤ ਹੈ ਕੋ ਨਾ ਸਹਾਈ ਮੁਕਤ ਮਾਲ ਕਨਕ ਲਾਲ ਹੀਰਾ ਮਨਰੰਜਨ ਕੀ ਮਾਇਆ ਹਾ ਹਾ ਕਰਤ ਬਿਹਾਨੀ ਅਬਦ ਹੈ ਤਾ ਮਹਿ ਸੰਤੋਖ ਨਾ ਪਾਇਆ ਹਸਤ ਰਥ ਅਸਵ ਪਵਨ ਤੇਜ ਧੜੀ ਭੂਮਨ ਚਤੁਰੰਗਾ ਸੰਗ ਨਾ ਚਾਲੇ ਉਯੋ ਨੰਗਾ ਹਰ ਕੇ ਸੰਤ ਪ੍ਰੀਅ ਪੀਤਮ ਪ੍ਰਭ ਕੇ ਤਾ ਚੈ ਹਰ ਹਰ ਦਈ ਐ ਨਾਨਕ ਕੀ ਹਾਸ ਸੁਖ ਅਗੈ ਮੁਖ ਉਜਲ ਸੰਗ ਸੰਤਨ ਕੈ ਪਈ ਐ ਹਰ ਕੇ ਸੰਤ ਪ੍ਰੀਅ ਪੀਤਮ ਪ੍ਰਭ ਕੇ ਆ ਕਹਿ ਹਰ ਹਰ ਗਾਈ ਐ ਨਾਨਕ ਈ ਹਾ ਸੁਖ ਆਗੈ ਮੁਖ ਉਜੜ ਸੰਗ ਸੰਤਨ ਕੈ ਪਾਈ ਐ ਵਾਹਿ ਜੀ ਤੁਿ ਖਾਲਸਾ ਵਾਹਿ ਜੀ ਤੁਿ